ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਰਾਜਸਥਾਨ ਦੇ ਵੱਖੋ ਵੱਖਰੇ ਰੰਗ। ਤੇ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਦੋਸਤੋ, ਅੱਜ ਵੀ ਰਾਜਸਥਾਨ ਦੇ ਕੁਝ ਏਰੀਆ ਦੇ ਵਿੱਚ ਜਿਹੜੀ ਰਵਾਇਤੀ ਖੇਤੀ ਕੀਤੀ ਜਾਂਦੀ ਆ ਊਠਾਂ ਦੇ ਨਾਲ। ਤੇ ਇਹ ਤੁਸੀਂ ਵੀਡੀਓ ਕਲਿੱਪ ਦੇਖ ਰਹੇ ਹੋ, ਬੜੀ ਸ਼ਾਨਦਾਰ ਕਲਿੱਪ ਆ। ਊਠਾਂ ਦੇ ਨਾਲ ਦੋਸਤੋ ਇਹ ਸਾਰੀ ਵਾਹੀ ਕਰਦੇ ਆ, ਚਾਹੇ ਪੈਲੀ ਨੂੰ ਵਾਹੁਣਾ ਹੋਵੇ ਜਾਂ ਸੁਹਾਗਾ ਫੇਰਨਾ ਹੈ ਜਾਂ ਉਸ ਤੋਂ ਬਾਅਦ ਬੀਜ ਓਰਨਾ ਹੈ, ਤਾਂ ਸਾਰਾ ਕੰਮ ਆ ਜਿਹੜਾ ਉਹ ਊਠਾਂ ਦੇ ਨਾਲ ਹੀ ਕੀਤਾ ਜਾਂਦਾ ਹੈ। ਤੇ ਦੋਸਤੋ ਇਹ ਬਜ਼ੁਰਗ ਦੱਸ ਰਹੇ ਸੀ ਕਿ ਲਗਭਗ ਦੋ ਕੁ ਘੰਟਿਆਂ ਦੇ ਵਿੱਚ ਜਿਹੜੇ ਤਿੰਨ ਕੁ ਵਿੱਘੇ ਆ ਉਹਨਾਂ 'ਤੇ ਅਸੀਂ ਸੁਹਾਗਾ ਮਾਰ ਲੈਂਦੇ ਹਾਂ ਊਠਾਂ ਦੇ ਨਾਲ ਹੀ। ਤੇ ਇਹ ਵੀਡੀਓ ਕਲਿੱਪ ਆ ਜਿਹੜੀ ਇਹ ਗੰਗਾਨਗਰ ਦੇ ਨੇੜਲੀ ਢਾਣੀ ਕੁਮਾਰ ਵਾਲੀ ਉੱਥੋਂ ਦੀ ਹੈ ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਕੋਈ ਟਾਈਮ ਹੁੰਦਾ ਸੀ ਪੰਜਾਬ ਦੇ ਵਿੱਚ ਵੀ ਜਿਹੜੀ ਬਲਦਾਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ, ਪਰ ਜਿਹੜਾ ਸਮਾਂ ਹੈ ਉਹ ਬਦਲਾਅ ਮੰਗਦਾ ਹੈ। ਤੇ ਅੱਜ ਕੱਲ੍ਹ ਤਾਂ ਰਾਜਸਥਾਨ ਦੇ ਵਿੱਚ ਵੀ ਆਮ ਜਿਹੜੀ ਵਾਹੀ ਆ ਉਹ ਟਰੈਕਟਰਾਂ ਦੇ ਨਾਲ ਹੀ ਕੀਤੀ ਜਾਂਦੀ ਆ, ਪਰ ਕੁਝ ਕੁ ਏਰੀਏ ਅੱਜ ਵੀ ਇੱਦਾਂ ਦੇ ਨੇ ਜਿੱਥੇ ਲੋਕ ਪੁਰਾਣੇ ਤਰੀਕੇ ਦੇ ਨਾਲ ਹੀ ਜਿਹੜੀ ਖੇਤੀ ਕਰਦੇ ਆ। ਜਿਸ ਤਰ੍ਹਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇੱਥੇ ਅੱਜ ਵੀ ਆਸੇ-ਪਾਸੇ ਹੋਰ ਵੀ ਮੈਂ ਏਰੀਏ ਦੇਖੇ ਸੀ ਜਿੱਥੇ ਆਮ ਹੀ ਖੇਤਾਂ ਦੇ ਵਿੱਚ ਜਿਹੜੇ ਊਠ ਆ ਉਹ ਦੇਖਣ ਨੂੰ ਮਿਲਦੇ ਆ ਤੇ ਲੋਕ ਊਠਾਂ ਦੇ ਨਾਲ ਆ ਜਿਹੜਾ ਉਹ ਖੇਤੀ ਦਾ ਕੰਮ ਲੈਂਦੇ ਆ ਇਹਨਾਂ ਤੋਂ। ਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਹਮੇਸ਼ਾ ਇੱਦਾਂ ਦੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹ ਰਿਕਾਰਡ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਕਿਉਂਕਿ ਹਰ ਇੱਕ ਬੰਦੇ ਨੂੰ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਜਾਂ ਪੁਰਾਣਾ ਸਮਾਂ ਹੈ ਉਹਨਾਂ ਨੂੰ ਦੇਖ ਕੇ ਜ਼ਰੂਰ ਸਕੂਨ ਮਿਲਦਾ ਹੈ। ਤੇ ਦੋਸਤੋ ਜਿਹੜੇ ਰਾਜਸਥਾਨ ਦੇ ਰੰਗ ਨੇ ਉਹ ਵੀ ਬੜੇ ਵੱਖੋ ਵੱਖ ਨੇ। ਜਿਸ ਤਰ੍ਹਾਂ ਕਹਿੰਦੇ ਆ ਕਿ ਕੁਝ ਕੋਹ 'ਤੇ ਜਾ ਕੇ ਜਿਹੜੀ ਬੋਲੀ ਆ ਉਹ ਬਦਲ ਜਾਂਦੀ ਆ, ਤੇ ਉਸੇ ਤਰ੍ਹਾਂ ਜਿਹੜੇ ਰਾਜਸਥਾਨ ਦੇ ਰੰਗ ਨੇ ਉਹ ਵੀ ਥੋੜ੍ਹੇ ਥੋੜ੍ਹੇ ਏਰੀਏ 'ਤੇ ਜਿਵੇਂ ਜਿਵੇਂ ਆਪਾਂ ਅੱਗੇ ਜਾਂਦੇ ਹਾਂ ਤੇ ਉਹ ਬਦਲਦੇ ਰਹਿੰਦੇ ਆ। ਇਹ ਅੱਗੇ ਜਿਹੜੀ ਤੁਸੀਂ ਵੀਡੀਓ ਕਲਿੱਪ ਦੇਖ ਰਹੇ ਹੋ, ਇਹ ਤੁਹਾਨੂੰ ਦੇਖ ਕੇ ਲੱਗਦਾ ਹੀ ਨਹੀਂ ਹੋਵੇਗਾ ਕਿ ਇਹ ਰਾਜਸਥਾਨ ਦਾ ਏਰੀਆ ਹੈ, ਪਰ ਦੋਸਤੋ ਇਹ ਰਾਜਸਥਾਨ ਆ। ਇਹਨਾਂ ਦਿਨਾਂ ਦੇ ਵਿੱਚ ਇੱਧਰ ਸਰ੍ਹੋਂ ਵਗੈਰਾ ਲੋਕਾਂ ਨੇ ਬੀਜਤੀਆਂ ਤੇ ਬੜਾ ਸ਼ਾਨਦਾਰ ਜਿਹੜਾ ਵਿਊ ਆ। ਤੇ ਇਹ ਵੀ ਲਗਭਗ ਇੱਥੋਂ ਅੱਧਾ ਕਿਲੋਮੀਟਰ ਵੀ ਨਹੀਂ ਹੋਣਾ ਜਿਹੜਾ ਤੁਸੀਂ ਦੂਸਰਾ ਵਿਊ ਦੇਖ ਰਹੇ ਹੋ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਥੋੜ੍ਹੇ ਥੋੜ੍ਹੇ ਟਾਈਮ 'ਤੇ ਆ ਜਿਹੜੇ ਰਾਜਸਥਾਨ ਦੇ ਰੰਗ ਉਹ ਬਦਲਦੇ ਰਹਿੰਦੇ ਆ, ਤੇ ਸਰਦੀਆਂ ਦੇ ਵਿੱਚ ਰਾਜਸਥਾਨ ਦੀ ਜਿਹੜੀ ਖੂਬਸੂਰਤੀ ਆ ਉਹ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਉਂਦੀ ਆ। ਤੇ ਸਾਨੂੰ ਜਿੱਥੇ ਵੀ ਕੋਈ ਵਿਊ ਵਧੀਆ ਲੱਗਦਾ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕਰਕੇ ਉਹ ਤੁਹਾਡੇ ਨਾਲ ਸਾਂਝਾ ਕਰਨ ਦੀ। ਤੇ ਦੋਸਤੋ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਜੇ ਤੇ ਅੱਗੇ ਸੱਜਣਾ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ, ਕਿਉਂਕਿ ਇੱਦਾਂ ਦੀਆਂ ਜਿਹੜੀਆਂ ਵੀਡੀਓ ਨੇ ਉਹ ਅੱਜ ਕੱਲ੍ਹ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦੀਆਂ ਨੇ। ਤੇ ਅਸੀਂ ਇਸ ਵੀਡੀਓ 'ਚ ਕੋਸ਼ਿਸ਼ ਕੀਤੀ ਆ ਵੱਖੋ ਵੱਖਰੇ ਜਿਹੜੇ ਰੰਗ ਆ ਉਹਨਾਂ ਨੂੰ ਇਕੱਠਾ ਕਰਨ ਦੀ।